Sarab Dharam News channel ਵਿੱਚ ਆਪ ਸਭ ਜੀ ਦਾ ਸਵਾਗਤ ਹੈ ਜੀ। ਸੋ ਸਰਬ ਧਰਮ ਨਿਊਜ਼ ਚੈਨਲ 'ਚ ਅੱਜ ਟੀਮ ਪਹੁੰਚੀ ਹੈ ਜੀ ਪਿੰਡ ਭਾਮ, ਜ਼ਿਲ੍ਹਾ hoshiyarpur ਵਿਖੇ, ਜਿੱਥੇ ਕਿ ਡੇਰਾ ਬਾਬਾ dudadari ਸਥਾਨ ਤੇ ਬ੍ਰਹਮਲੀਨ ਸੰਤ 108 ਪੂਰਨਦਾਸ ਜੀ, ਬ੍ਰਹਮਲੀਨ 108 ਸੰਤ ਗਰੀਬਦਾਸ ਜੀ, ਸੰਤ ਬੂਟਾ ਦਾਸ ਜੀ, ਸੰਤ ਨਰੈਣ ਦਾਸ ਜੀ, ਸੰਤ ਸ਼ਰਨ ਦਾਸ ਜੀ, ਸੰਤ ਸੰਤੋਖ ਦਾਸ ਜੀ, ਸੰਤ ਜਗੀਰ ਦਾਸ ਜੀ ਤੇ ਸੰਤ ਪੂਰਨ ਦਾਸ ਜੀ, ਸੰਤ ਜਾਗਰ ਦਾਸ ਜੀ, ਸੰਤ ਧਿਆਨ ਦਾਸ ਜੀ, ਸੰਤ ਗਰੀਬ ਦਾਸ ਜੀ, ਸੰਤ ਪ੍ਰੀਤਮ ਦਾਸ ਜੀ ਦੇ ਸਥਾਨਾਂ ਤੇ ਸਾਲਾਨਾ ਕੰਜਕਾਂ ਦਾ ਮੇਲਾ ਬਹੁਤ ਹੀ ਸ਼ਰਧਾ ਪੂਰਵਕ 31 ਮਈ 2025 ਨੂੰ ਬਲਜੀਤ ਸਿੰਘ ਪ੍ਰਧਾਨ, ਸੁਖਵਿੰਦਰ ਰਾਮ ਮੀਤ ਪ੍ਰਧਾਨ, ਸੋਹਣ ਲਾਲ ਜਨਰਲ ਸਕੱਤਰ, ਗੁਰਨਾਮ ਸਿੰਘ ਜਨਰਲ ਸਕੱਤਰ, ਪ੍ਰੀਤਮ ਸਿੰਘ ਜਨਰਲ ਸਕੱਤਰ, ਅਮਰਜੀਤ ਸਿੰਘ ਖਜ਼ਾਨਚੀ, ਰਾਮ ਆਸਰਾ ਉਪ ਖਜ਼ਾਨਚੀ, ਸੋਢੀ ਰਾਮ ਪ੍ਰੈਸ ਸਕੱਤਰ, ਜਸਵਿੰਦਰਪਾਲ ਪ੍ਰੈਸ ਸਕੱਤਰ, ਪਿੰਕਾ ਸਲਾਹਕਾਰ, ਸੰਤੋਖ ਸਿੰਘ ਸਲਾਹਕਾਰ, ਜੋਗਿੰਦਰਪਾਲ ਸਲਾਹਕਾਰ ਤੇ ਸਟੇਜ ਸਕੱਤਰ ਬਲਜੀਤ ਸਿੰਘ ਸਮੂਹ ਕਮੇਟੀ ਦੇਖ ਰੇਖ ਹੇਠ ਕਰਵਾਇਆ ਗਿਆ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਪ੍ਰਧਾਨ ਬਲਜੀਤ ਸਿੰਘ ਸੋਨੂ ਨੇ ਸਰਬ ਧਰਮ ਨਿਊਜ਼ ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਇਸ ਮੌਕੇ ਭਾਈ ਸਤਨਾਮ ਸਿੰਘ ਜੀ ਹਸੈਨਪੁਰ ਵਾਲੇ ਅਤੇ ਸੰਤ ਬਾਬਾ ਮੇਜਰ ਸਿੰਘ ਜੀ ਹੱਲੂਵਾਲ ਵਾਲੇ, ਸਾਈਂ ਜੀਤੀ ਸ਼ਾਹ ਜੀ ਰੋਜ਼ਾ ਸ਼ਰੀਫ ਭਾਮ ਅਤੇ ਹੋਰ ਵੀ ਮਹਾਂਪੁਰਸ਼ਾਂ ਨੇ ਆਪਣੇ ਪ੍ਰਵਚਨਾਂ ਰਾਹੀਂ ਸੰਗਤਾਂ ਨੂੰ ਨਿਹਾਲ ਕੀਤਾ। ਉਹਨਾਂ ਦੱਸਿਆ ਕਿ ਇਸ ਮੌਕੇ ਐਸਜੀਆਰ ਹਸਪਤਾਲ ਕੋਟ ਫਤੂਹੀ ਤੋਂ ਡਾਕਟਰ ਪਰਮਿੰਦਰ ਸੂਦ ਜੀ ਨੇ ਵਿਸ਼ੇਸ਼ ਤੌਰ 'ਤੇ ਪਹੁੰਚ ਕੇ ਹਾਜ਼ਰੀ ਭਰੀ। ਇਸ ਮੌਕੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਗਏ। ਆਓ ਅਸੀਂ ਦੇਖਦੇ ਇਸ ਮੌਕੇ ਤੇ ਕੁਝ ਲਾਈਵ ਤਸਵੀਰਾਂ। ਤੁਸੀਂ ਦੇਖ ਰਹੇ ਹੋ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur.
Guru Ravidas ji ਕੋ, ਗੁਰੂ ਰਵਿਦਾਸ ਜੀ ਕੋ ਖੁਸ਼ੀਆਂ ਚ ਲੈਣੀਆਂ, ਗੁਰੂ ਰਵਿਦਾਸ ਜੀ ਕੋ ਖੁਸ਼ੀਆਂ ਚ ਲੈਣੀਆਂ, ਨਾਮ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਨਾਮ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਨਾਮ ਵਾਲਾ ਅੰਮ੍ਰਿਤ ਪੀ ਜੀ ਸੰਗ ਤੇ, ਨਾਮ ਵਾਲਾ ਅੰਮ੍ਰਿਤ ਪੀ।
ਗੁਰੂ ਰਵਿਦਾਸ ਨੇ ਦੋ ਗੁਰਾਂ ਦਾ, ਗੁਰਾਂ ਦਾ ਪੰਛੀ ਸ਼ਹਿਰ ਦਾ, ਗੁਰਾਂ ਦਾ ਪੰਛੀ ਸ਼ਹਿਰ ਦਾ, ਗੁਰ ਗਹਿਣੇ ਲਾਏ ਸੀ ਸੰਗ ਤੇ, ਸੰਗ ਤੇ, ਸੰਗ ਤੇ ਮੀਰਾ ਰਾਣੀ ਗੁਰੂ ਜੀ ਦਾ, ਮੀਰਾ ਰਾਣੀ ਗੁਰੂ ਜੀ ਦਾ ਨਾਮ ਜਪ ਕਰ ਗਈ। ਗੁਰੂ ਜੀ ਦਾ ਨਾਮ ਜਪ ਕਰ ਗਈ। ਉਹ ਨਾਰਾ ਜਪਿਆ ਸੀ ਸੰਗ ਤੇ, ਸੰਗ ਤੇ, ਸੰਗ ਤੇ ਗੁਰਾਂ ਨੇ, ਗੁਰਾਂ ਨੇ ਪਾਣੀ ਉੱਤੇ ਤਾਤੇ, ਗੁਰਾਂ ਨੇ ਪਾਣੀ ਉੱਤੇ ਤਾਤੇ, ਸੰਗ ਤੇ, ਸੰਗ ਤੇ, ਸੰਗ ਤੇ ਨਾਮ ਵਾਲਾ। ਸਭ ਕੁਝ ਮਿਲਦਾ ਹੈ, ਸਭ ਕੁਝ ਮਿਲਦਾ ਹੈ ਇੱਥੇ ਦਰਬਾਰ ਤੋਂ, ਕੁਝ ਮਿਲਦਾ ਹੈ ਇੱਥੇ ਦਰਬਾਰ ਤੋਂ,
ਡੇਰਾ ਬਾਬਾ dudadari ਭਾਮ ਵਿਖੇ ਜੋ ਸੰਗਤਾਂ ਦੇ ਭਾਰੀ ਇਕੱਠ ਔਰ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਸਦਕਾ ਮਨਾਇਆ ਜਾ ਰਿਹਾ ਹੈ। ਔਰ ਅੱਜ ਦਾ ਜੋ ਸਮਾਧਾਂ ਦਾ ਮੇਲਾ ਹੈ, ਇਹ ਸਾਡਾ ਘਰੇਲੂ ਪ੍ਰੋਗਰਾਮ ਹੈ, ਕਿਉਂਕਿ ਮੈਂ ਇਹਦੇ ਵਿੱਚ ਕੁਝ ਵਿਚਾਰ ਰੱਖਣੇ ਨਹੀਂ ਸੀ ਚਾਹੁੰਦਾ। ਔਰ ਸੰਤ ਮਹਾਂਪੁਰਸ਼ ਆਏ ਨੇ, ਮੇਰੇ ਤੋਂ ਪਹਿਲਾਂ ਕੀਰਤਨੀ ਜਥਾ ਬੋਲ ਕੇ ਗਿਆ ਔਰ ਵਿਚਾਰਾਂ ਜਿਹੜੀਆਂ ਸਾਂਝੀਆਂ ਕੀਤੀਆਂ। ਔਰ ਇਹ ਜਿਹੜੇ ਜੋੜ ਮੇਲੇ ਹੈ, ਮੇਰੇ ਤੋਂ ਪਹਿਲਾਂ ਬਾਮਸੇਫ ਦੇ ਕਨਵੀਨਰ ਜੀ ਨੇ ਵੀ ਇਹੀ ਬੇਨਤੀ ਕੀਤੀ ਕਿ ਜਿਹੜੇ ਜੋੜ ਮੇਲੇ ਹੈ, ਇਹ ਸੁਭਾਗ ਪ੍ਰਾਪਤ ਹੋਣੇ ਨਹੀਂ ਸੀਗੇ। ਇਹ ਮਹਾਂਪੁਰਸ਼ਾਂ ਦੀ ਦੇਣ ਔਰ ਬਾਬਾ ਸਾਹਿਬ ਜੀ ਦੀ ਕਿਰਪਾ ਕਰਕੇ ਹੋਇਆ ਹੈ। ਜੇ ਇਤਿਹਾਸ ਨੂੰ ਫਰੋਲੋਗੇ, ਇਤਿਹਾਸ ਦੇ ਵਿੱਚ ਸਾਡੇ ਮਹਾਂਪੁਰਸ਼ਾਂ ਨੇ ਕੁਰਬਾਨੀਆਂ ਕੀਤੀਆਂ ਔਰ ਉਹਨਾਂ ਕੁਰਬਾਨੀਆਂ ਕਰਕੇ ਅੱਜ ਤੁਸੀਂ ਗੱਡੀਆਂ ਵਾਲੇ ਹੋ ਗਏ, ਕੋਠੀਆਂ ਵਾਲੇ ਹੋ ਗਏ ਔਰ ਤੁਸੀਂ ਵਧੀਆ ਵਧੀਆ ਦੇਸ਼ਾਂ ਦੇ ਵਿੱਚ, ਵੱਡੇ ਵੱਡੇ ਮੁਲਕਾਂ ਵਿੱਚ ਜਾ ਕੇ ਵਸ ਗਏ। ਔਰ ਇਹ ਨਾ ਸੋਚਿਓ ਕਿ ਇਸ ਸਮਾਜ ਨੂੰ ਅਸੀਂ ਦੇਣਾ ਕੁਝ ਨਹੀਂ। ਜੋ ਸਾਡਾ ਬਾਮਸੇਫ ਵਰਗ ਹੈ, ਜਿਹੜਾ ਨੌਕਰੀਆਂ ਤੇ ਲੱਗ ਗਿਆ ਬਾਬਾ ਸਾਹਿਬ ਜੀ ਦੀ ਕਿਰਪਾ ਸਦਕਾ, ਉਹ ਸਾਹਿਬ ਕਾਂਸ਼ੀ ਰਾਮ ਜੀ ਕਹਿੰਦੇ ਸੀ, ਤੁਸੀਂ ਪੇ ਬੈਕ ਟੂ ਸੁਸਾਇਟੀ ਦਾ ਕੰਮ ਕਰਨਾ।
ਗੁਰਾਂ ਦਾ, ਗੁਰਾਂ ਦਾ, ਪੰਛੀ ਸ਼ਹਿਰ ਦਾ, ਗੁਰਾਂ ਦਾ, ਪੰਛੀ ਸ਼ਹਿਰ ਦਾ, ਮੀਰਾ ਰਾਣੀ ਗੁਰੂ ਜੀ ਦਾ, ਮੀਰਾ ਰਾਣੀ ਗੁਰੂ ਜੀ ਦਾ ਨਾਮ ਜਪ ਕਰ ਗਈ। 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 ਉਹ ਨਾਮ ਜਪਿਆ ਸੀ ਸੰਗ ਤੇ ਨਾਮ ਵਾਲਾ ਅੰਮ੍ਰਿਤ ਪੀ, ਸੰਗ ਤੇ ਨਾਮ ਵਾਲਾ ਅੰਮ੍ਰਿਤ ਪੀ, ਸੰਗ ਤੇ ਨਾਮ ਵਾਲਾ। ਗੁਰਾਂ ਨੇ, ਗੁਰਾਂ ਨੇ ਪਾਣੀ ਉੱਤੇ ਤਾਤੇ, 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 ਮਨਾਇਆ ਸੀ ਸੰਗ ਤੇ ਵਾਲਾ ਅੰਮ੍ਰਿਤ ਪੀ, ਸੰਗ ਤੇ ਵਾਲਾ ਅੰਮ੍ਰਿਤ ਪੀ, ਸੰਗ ਤੇ ਨਾਮ ਵਾਲਾ ਅੰਮ੍ਰਿਤ ਪੀ। ਸਭ ਕੁਝ ਮਿਲਦਾ ਹੈ, ਸਭ ਕੁਝ ਮਿਲਦਾ ਹੈ ਇੱਥੇ ਦਰਬਾਰ ਤੋਂ, ਮਿਲਦਾ ਇੱਥੇ ਦਰਬਾਰ ਤੋਂ, ਕੁਝ ਮਿਲਦਾ ਹੈ ਇੱਥੇ ਦਰਬਾਰ ਤੋਂ, ਮਿਲਦਾ ਇੱਥੇ ਦਰਬਾਰ ਤੋਂ। ਫਿਰ ਕੀ ਲੈਣਾ ਤੁਸੀਂ ਸੰਗ ਤੇ ਵਾਲਾ ਅੰਮ੍ਰਿਤ ਪੀ, ਸੰਗ ਤੇ ਵਾਲਾ ਜੀ ਸੰਗ ਤੇ ਗੁਰੂ ਰਵਿਦਾਸ ਜੀ ਤੋਂ, ਗੁਰੂ ਰਵਿਦਾਸ ਜੀ ਤੋਂ ਖੁਸ਼ੀਆਂ ਨੇ ਲੈਣੀਆਂ, ਗੁਰੂ ਰਵਿਦਾਸ ਜੀ ਤੋਂ ਖੁਸ਼ੀਆਂ ਨੇ ਲੈਣੀਆਂ, ਨਾਮ ਵਾਲਾ ਅੰਮ੍ਰਿਤ ਪੀ। ਜੀ ਸੰਗ ਤੇ, ਜੀ ਸੰਗ ਤੇ, ਜੀ ਸੰਗ ਤੇ। ਗੁਰਾਂ ਦਾ, ਗੁਰਾਂ ਦਾ ਪੰਛੀ ਸ਼ਹਿਰ ਦਾ, ਗੁਰਾਂ ਦਾ ਪੰਛੀ ਸ਼ਹਿਰ ਦਾ, ਜਿਤ ਫੁੱਲ ਗਹਿਣੇ ਲਾਏ ਸੀ। ਜੀ ਸੰਗ ਤੇ, ਜੀ ਸੰਗ ਤੇ, ਜੀ ਸੰਗ ਤੇ। ਮੀਰਾ ਰਾਣੀ ਗੁਰੂ ਜੀ ਦਾ, ਮੀਰਾ ਰਾਣੀ ਗੁਰੂ ਜੀ ਦਾ ਨਾਮ ਜਪ ਕਰ ਗਈ। ਰਾਣੀ ਗੁਰੂ ਜੀ ਦਾ ਨਾਮ ਜਪ ਕਰ ਗਈ। ਉਹ ਇੱਕ ਨਾਰਾ ਜਪਿਆ ਸੀ। ਜੀ ਸੰਗ ਤੇ, ਜੀ ਸੰਗ ਤੇ, ਜੀ ਸੰਗ ਤੇ। ਗੁਰਾਂ ਦੇ, ਗੁਰਾਂ ਨੇ ਪਾਣੀ ਉੱਤੇ ਤਾਤੇ, ਗੁਰਾਂ ਨੇ ਪਾਣੀ ਉੱਤੇ ਤਾਤੇ, ਮਨਾਇਆ ਸੀ। ਜੀ ਸੰਗ ਤੇ, ਜੀ ਸੰਗ ਤੇ, ਜੀ ਸੰਗ ਤੇ।
ਸਭ ਕੁਝ ਮਿਲਦਾ ਹੈ, ਸਭ ਕੁਝ ਮਿਲਦਾ ਹੈ ਇੱਥੇ ਦਰਬਾਰ ਤੋਂ। ਕੁਝ ਮਿਲਦਾ ਹੈ ਇੱਥੇ ਦਰਬਾਰ ਤੋਂ। ਫਿਰ ਕੇ ਲੈਣਾ ਤੁਸੀਂ ਕੀ ਸੰਗ ਤੇ, ਇਹ ਸੰਗ ਤੇ, ਇਹ ਸੰਗ ਤੇ। ਗੁਰੂ ਰਵਿਦਾਸ ਜੀ ਤੋਂ, ਗੁਰੂ ਰਵਿਦਾਸ ਜੀ ਤੋਂ ਖੁਸ਼ੀਆਂ ਜੇ ਲੈਣੀਆਂ, ਗੁਰੂ ਰਵਿਦਾਸ ਜੀ ਤੋਂ ਖੁਸ਼ੀਆਂ ਜੇ ਲੈਣੀਆਂ, ਨਾਮ ਵਾਲਾ ਅੰਮ੍ਰਿਤ ਪੀ ਇਹ ਸੰਗ ਤੇ, ਇਹ ਸੰਗ ਤੇ, ਇਹ ਸੰਗ ਤੇ। ਜਨਮ ਗੁਰਾਂ ਦਾ, ਜਨਮ ਗੁਰਾਂ ਦਾ ਕਾਂਸ਼ੀ ਸ਼ਹਿਰ ਦਾ, ਜਨਮ ਗੁਰਾਂ ਦਾ ਕਾਂਸ਼ੀ ਸ਼ਹਿਰ ਦਾ। ਬਿਨ ਗੁਰ ਡੇਰੇ ਆਏ ਸੀ ਇਹ ਸੰਗ ਤੇ, ਇਹ ਸੰਗ ਤੇ, ਇਹ ਸੰਗ ਤੇ। ਮੀਰਾ ਰਾਣੀ ਗੁਰੂ ਜੀ ਦਾ, ਮੀਰਾ ਰਾਣੀ ਗੁਰੂ ਜੀ ਦਾ ਨਾਮ ਜਪ ਕਰ ਗਈ। ਮੀਰਾ ਰਾਣੀ ਗੁਰੂ ਜੀ ਦਾ ਨਾਮ ਜਪ ਕਰ ਗਈ। ਉਹ ਇੱਕ ਨਾਰਾ ਜਪਿਆ ਸੀ ਜੀ ਸੰਗ ਤੇ, ਇਹ ਸੰਗ ਤੇ, ਇਹ ਸੰਗ ਤੇ।
ਜੈਕਾਰਾ ਬਾਬਾ ਪੂਰਨ ਦਾਸ ਮਹਾਰਾਜ ਜੀ ਦਾ।
ਬੋਲ ਸੱਚੇ ਦਰਬਾਰ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀਓ, ਅੱਜ ਡੇਰਾ dudadari pind bham ਜ਼ਿਲ੍ਹਾ hoshiyarpur ਵਿਖੇ ਕੰਜਕਾਂ ਦਾ ਸਾਲਾਨਾ ਜੋੜ ਮੇਲਾ ਡੇਰੇ ਦੀ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਰਲ ਮਿਲ ਕੇ ਮਨਾਇਆ ਹੈ। ਕੱਲ੍ਹ ਤੋਂ ਹੀ ਪਰਿਪੂਰਨ ਪਰਮਾਤਮਾ ਦੇ ਜੋ ਗੁਣਗਾਨ ਕੀਤੇ ਨੇ ਸੰਤਾਂ ਮਹਾਂਪੁਰਸ਼ਾਂ ਨੇ ਔਰ ਵੱਖ-ਵੱਖ ਰਾਗੀ ਜਥਿਆਂ ਨੇ ਆ ਕਰਕੇ ਇਸ ਸਥਾਨ ਤੇ ਆਪਣੀਆਂ ਹਾਜ਼ਰੀਆਂ ਭਰੀਆਂ ਨੇ। ਸੋ ਸਤਿਗੁਰੂ ਮਹਾਰਾਜ ਦੀ ਕਿਰਪਾ ਹੋਈ ਹੈ ਔਰ Sarab Dharam News channel ਵਾਲੇ ਜੋ ਇੱਥੇ ਪਹੁੰਚੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ ਜੀ। ਜੋ ਵੀ ਪਤਵੰਤੇ ਸੱਜਣ ਆਏ ਨੇ, ਸਾਰਿਆਂ ਦਾ ਦਾਸ ਵੱਲੋਂ ਬਹੁਤ ਬਹੁਤ ਧੰਨਵਾਦ ਜੀ। ਸਾਰਿਆਂ ਨੂੰ ਜੀ ਆਇਆਂ ਨੂੰ ਔਰ ਇਸ ਮੇਲੇ ਦੀ ਦਾਸ ਵੱਲੋਂ ਲੱਖ ਲੱਖ ਵਧਾਈ ਜੀ, ਲੱਖ ਲੱਖ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ doctor Parminder Sood, SGR hospital Kot Fatuhi ਤੋਂ। ਅੱਜ ਸਾਡੀ ਸਾਰੀ ਟੀਮ ਪਹੁੰਚੀ pind bham ਵਿਖੇ, ਡਿਸਟ੍ਰਿਕਟ hoshiyarpur, ਜਿੱਥੇ ਕਿ ਸਾਲਾਨਾ ਜੋੜ ਮੇਲਾ ਬੜੇ ਹੀ ਧੂਮਧਾਮ ਤੇ ਚਾਵਾਂ ਦੇ ਨਾਲ ਮਨਾਇਆ ਜਾ ਰਿਹਾ। ਬਹੁਤ ਹੀ ਮਹਾਨ ਸ਼ਖਸੀਅਤਾਂ ਧਾਰਮਿਕ ਸਥਾਨਾਂ ਤੋਂ ਆਈਆਂ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਹ ਜੋੜ ਮੇਲਾ NRI ਭਰਾਵਾਂ ਦੇ ਸਹਿਯੋਗ ਦੇ ਨਾਲ, ਕਮੇਟੀ ਮੈਂਬਰਾਂ ਦੇ ਹੁਨਰ ਦੇ ਨਾਲ ਵੱਧ ਚੜ੍ਹ ਕੇ ਜੋ ਕੀਤਾ ਜਾ ਰਿਹਾ, ਨਾਲ ਦੀ ਨਾਲ ਹੀ ਸਾਰੀ ਸਮੂਹ ਸੰਗਤ ਦੇ ਸਾਰੇ ਸਹਿਯੋਗ ਦੇ ਨਾਲ ਬਹੁਤ ਵਧੀਆ ਢੰਗ ਦੇ ਨਾਲ ਚੱਲ ਰਿਹਾ। ਔਰ ਮੇਰੇ ਵੱਲੋਂ ਤੇ SGR ਦੀ ਪੂਰੀ ਟੀਮ ਵੱਲੋਂ ਇਸ ਸਾਲਾਨਾ ਜੋੜ ਮੇਲੇ ਦੀਆਂ ਸਾਰੀ ਹੀ ਗੁਰੂ ਪਿਆਰੀ ਸਾਧ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰਦੇਵ ਜੈ ਸੰਤਾਂ ਦੀ। ਕਮੇਟੀ ਵੱਲੋਂ ਅਸੀਂ ਮਹਾਂਪੁਰਸ਼ਾਂ ਪਹੁੰਚਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ, ਜੋ ਕਿ ਸਾਲਾਨਾ ਮੇਲਾ ਹਰ ਸਾਲ ਦੀ ਤਰ੍ਹਾਂ 31 ਮਈ ਦਿਨ ਸ਼ਨੀਵਾਰ ਨੂੰ ਅੱਜ ਮਨਾਇਆ ਗਿਆ ਹੈ। ਕੀਰਤਨੀ ਜਥੇ ਇੱਥੇ ਪਹੁੰਚੇ ਆ ਜੀ, ਉਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਸਾਈਂ ਬਾਬਾ ਜੀਤੀ ਸ਼ਾਹ ਜੀ ਰੋਜ਼ਾ ਸ਼ਰੀਫ ਭਾਮ, ਇਹਨਾਂ ਦਾ ਵੀ ਕਮੇਟੀ ਵੱਲੋਂ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਕੋਟ ਫਤੂਹੀ ਤੋਂ ਡਾਕਟਰ ਸਾਹਿਬ, ਇਹਨਾਂ ਦਾ ਵੀ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। 108 ਸੰਤ ਬਾਬਾ ਮੇਜਰ ਦਾਸ ਜੀ ਹੱਲੂਵਾਲ ਤੋਂ, ਇਹਨੇ ਵੀ ਆਪਣਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਅਸੀਂ ਇਹਨਾਂ ਦਾ ਵੀ ਕਮੇਟੀ ਵੱਲੋਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ। ਸਾਰੀ ਸੰਗਤ ਦਾ ਤਹਿ ਦਿਲੋਂ ਕਮੇਟੀ ਵੱਲੋਂ ਧੰਨਵਾਦ ਕਰਦੇ ਆ ਜੀ। ਜੈ ਸੰਤਾਂ ਦੀ।